Ready start. ਵਿਦਿਆਰਥੀ ਬਚਪਨ ਵਿੱਚ ਵਧੇਰੇ ਸਮਾਂ ਖੇਡ ਮਸਤੀ ਵਿੱਚ ਬਤੀਤ ਕਰਦੇ ਹਨ ਅਤੇ ਪੜ੍ਹਾਈ ਵੱਲ ਧਿਆਨ ਘੱਟ ਕਰਦੇ ਹਨ, ਜਿਸ ਕਰਕੇ ਕਈ ਪਛੜ ਜਾਂਦੇ ਹਨ ਡੰਡੀ। ਪਰ ਜਿਹੜੇ ਰੋਜ਼ਾਨਾ ਕੰਮ ਕਰਦੇ ਹਨ, ਘਰ ਦਾ ਕੰਮ ਬਾਕੀ ਨਹੀਂ ਛੱਡਦੇ, ਨਾਲ ਦੀ ਨਾਲ ਯਾਦ ਕਰਦੇ ਰਹਿੰਦੇ ਹਨ, ਲਿਖ-ਲਿਖ ਕੇ ਦੇਖਦੇ ਹਨ, ਸਮੇਂ ਦੀ ਸਹੀ ਵਰਤੋਂ ਕਰਦੇ ਹਨ ਡੰਡੀ। ਉਹ ਬੱਚੇ ਕਦੇ ਵੀ ਪਿੱਛੇ ਨਹੀਂ ਰਹਿੰਦੇ ਸਗੋਂ ਸਫਲਤਾ ਦੀਆਂ ਪੌੜੀਆਂ ਚੜ੍ਹਦੇ ਜਾਂਦੇ ਹਨ ਅਤੇ ਇੱਕ ਦਿਨ ਆਪਣੇ ਟੀਚੇ ਤੇ ਪਹੁੰਚ ਜਾਂਦੇ ਹਨ ਡੰਡੀ। ਉਹ ਆਪਣੇ ਮਾਂ ਬਾਪ, ਪਿੰਡ, ਸਕੂਲ, ਅਧਿਆਪਕਾਂ ਦਾ ਨਾਂ ਰੌਸ਼ਨ ਕਰਦੇ ਹਨ ਡੰਡੀ। ਅਕਸਰ ਹੀ ਪ੍ਰਾਇਮਰੀ ਸਕੂਲਾਂ ਦੇ ਬੱਚੇ ਅੱਗੇ ਮਿਡਲ ਹਾਈ ਸੀਨੀਅਰ ਸੈਕੰਡਰੀ ਸਕੂਲਾਂ ਵਿੱਚ ਛੇਵੀਂ ਕਲਾਸ ਵਿੱਚ ਪੜ੍ਹਨ ਲਈ ਜਾਂਦੇ ਹਨ ਡੰਡੀ। ਸਾਰੇ ਬੱਚੇ ਮਿਹਨਤੀ ਹੁੰਦੇ ਹਨ ਪਰ ਕੋਈ ਕਿਸੇ ਪਾਸੇ ਮਿਹਨਤ ਲਗਾ ਦਿੰਦਾ, ਕੋਈ ਕਿਸੇ ਪਾਸੇ ਡੰਡੀ। ਮੈਨੂੰ ਯਾਦ ਹੈ ਕਿ ਮੈਂ ਬਦਲੀ ਕਰਵਾ ਕੇ ਸ਼ਹਿਰ ਦੇ ਨੇੜਲੇ ਸਕੂਲ ਵਿੱਚ ਚਲਾ ਗਿਆ ਡੰਡੀ। ਅਜੇ ਗਏ ਨੂੰ ਕੁੱਝ ਕੁ ਦਿਨ ਹੋਏ ਸੀ ਫਿਰ ਜ਼ਿਲ੍ਹਾ ਦਫ਼ਤਰ ਨੇ ਦੁਬਾਰਾ ਫਿਰ ਪੁਰਾਣੇ ਸਕੂਲ ਆਰਡਰ ਕਰ ਦਿੱਤੇ ਪਰ ਅਸੀਂ ਪੰਚਾਇਤ ਦੀ ਮਦਦ ਨਾਲ ਆਪਣੇ ਆਰਡਰ ਰੱਦ ਕਰਵਾ ਲਏ ਡੰਡੀ। ਇਸ ਨਵੇਂ ਸਕੂਲ ਵਿੱਚ ਇਮਾਰਤ ਸੰਪੂਰਨ ਨਹੀਂ ਸੀ ਡੰਡੀ। ਕਮਰੇ ਬਣੇ ਸਨ, ਕੋਈ ਦਰਵਾਜ਼ਾ ਨਹੀਂ ਸੀ, ਕੋਈ ਫਰਨੀਚਰ ਨਹੀਂ ਸੀ, ਨਾ ਕੋਈ ਚਾਰਦੀਵਾਰੀ ਡੰਡੀ। ਸਕੂਲ ਵਿੱਚ ਕੋਈ ਵੀ ਬਲੈਕ ਬੋਰਡ ਨਹੀਂ ਸੀ ਡੰਡੀ। ਪਾਣੀ ਦਾ ਪ੍ਰਬੰਧ।
ਨਹੀਂ ਸੀ ਡੰਡੀ। ਕੋਈ ਵੀ ਬਾਥਰੂਮ ਹੈ ਹੀ ਨਹੀਂ ਸੀ ਡੰਡੀ। ਬਿਜਲੀ ਦਾ ਕੋਈ ਕੁਨੈਕਸ਼ਨ ਨਹੀਂ ਸੀ ਡੰਡੀ। ਇੱਕ ਸਮਾਜ ਸੇਵੀ ਸ਼ਖ਼ਸੀਅਤ ਇੱਕ ਦਿਨ ਸਕੂਲ ਆਏ ਡੰਡੀ। ਉਹਨਾਂ ਨਾਲ ਵਿਚਾਰਾਂ ਸਾਂਝੀਆਂ ਕੀਤੀਆਂ ਡੰਡੀ। ਸਭ ਤੋਂ ਪਹਿਲਾਂ ਸਾਨੂੰ ਉਹਨਾਂ ਨੇ ਇੱਕ ਪੁਰਾਣਾ ਟਰੰਕ ਮੁਹੱਈਆ ਕਰਵਾਇਆ ਜਿਸ ਵਿੱਚ ਕੁਝ ਸਕੂਲ ਦਾ ਰਿਕਾਰਡ ਰੱਖਣਾ ਸ਼ੁਰੂ ਕੀਤਾ ਡੰਡੀ। ਜਦੋਂ ਸਾਰੀ ਛੁੱਟੀ ਹੁੰਦੀ ਤਾਂ ਟਰੰਕ ਨੂੰ ਸਕੂਲ ਦੇ ਗੁਆਂਢ ਵਿੱਚ ਇੱਕ ਘਰ ਵਿੱਚ ਰੱਖ ਦਿੰਦੇ ਸੀ ਤੇ ਅਗਲੇ ਦਿਨ ਫਿਰ ਲੈ ਆਉਂਦੇ ਸੀ ਡੰਡੀ। ਕੁਝ ਦਿਨਾਂ ਬਾਅਦ ਇੱਕ ਦਾਨੀ ਪੁਰਖ ਸਕੂਲ ਆਇਆ ਤੇ ਜਦੋਂ ਉਸਨੇ ਦੇਖਿਆ ਕਿ ਬੱਚੇ ਪਾਣੀ ਪੀਣ ਲਈ ਨਾਲ ਦੇ ਪ੍ਰਾਇਮਰੀ ਸਕੂਲ ਜਾਂ ਨੇੜੇ ਦੇ ਘਰਾਂ ਵਿੱਚ ਜਾਂਦੇ ਹਨ ਤਾਂ ਉਸਨੇ ਇੱਕ ਨਲਕਾ ਲਗਾਉਣ ਦੀ ਸੇਵਾ ਲਈ ਅਤੇ ਕੁਝ ਦਿਨਾਂ ਵਿੱਚ ਸਕੂਲ ਵਿੱਚ ਨਲਕਾ ਲੱਗ ਗਿਆ ਅਤੇ ਸਾਨੂੰ ਸਭ ਨੂੰ ਚਾਅ ਚੜ੍ਹ ਗਿਆ ਡੰਡੀ। ਸਾਡੇ ਬੱਚੇ ਸਾਡੇ ਸਕੂਲ ਵਿੱਚ ਪਾਣੀ ਪੀਂਦੇ ਸਨ ਡੰਡੀ। ਇਸੇ ਤਰ੍ਹਾਂ ਇੱਕ ਬਜ਼ੁਰਗ ਬੰਦਾ ਆਇਆ ਤੇ ਉਹਨਾਂ ਨੇ ਕਾਫ਼ੀ ਸਾਰੀ ਰਕਮ ਸਕੂਲ 'ਤੇ ਖਰਚ ਕਰਨੀ ਸੀ ਡੰਡੀ। ਇਸ ਲਈ ਉਹਨਾਂ ਸਾਡੇ ਤੋਂ ਪੁੱਛਿਆ ਕਿ ਤੁਹਾਨੂੰ ਕੀ ਚਾਹੀਦਾ ਹੈ ਡੰਡੀ। ਅਸੀਂ ਤਾਂ ਸਾਰਾ ਕੁਝ ਦੱਸ ਦਿੱਤਾ ਡੰਡੀ। ਉਹਨਾਂ ਨੇ ਸਾਰੇ ਸਕੂਲ ਦੇ ਕਮਰਿਆਂ ਦੇ ਪੱਲੇ ਬਾਰ ਬਾਰੀਆਂ ਲਗਾਉਣ ਲਈ ਕਿਹਾ ਡੰਡੀ। ਸਟਾਪ।